ਸਾਸਤੇ ਸੌਰੇ ਨੂੰ ਕੀਤਾ ਬੇਹੋਸ਼ ਨੂੰ ਆਸ਼ਕ ਨਾਲ ਹੋਈ ਫਰਾਰ ਜਾਂਦੇ ਸਮੇਂ ਘਰੋਂ 8,63,000 ਰੁਪਏ ਦਾ ਸੋਨਾ, ਦੋ ਪਾਸਪੋਰਟ, ਚਾਰ ਏਟੀਐਮ ਅਤੇ ਇੱਕ ਕਾਰ ਵੀ ਲੈ ਗਈ। ਅਮਰਸਨ ਵਿਧਾਨ ਸਭਾ ਹਲਕਾ ਅਜਨਾਲਾ ਦੇ ਬਲਾਕ ਰਾਮਦਾਸ ਥਾਣਾ ਅਧੀਨ ਪੈਂਦੇ ਪਿੰਡ ਅਵਾਨ ਦਾ ਮਾਮਲਾ। ਪੁਲਿਸ ਨੇ ਕਾਰਵਾਈ ਕਰਦੇ ਹੋਏ ਨੂੰ ਅਤੇ ਆਸ਼ਕ ਨੂੰ ਸੋਨੇ ਦੇ ਗਹਿਣੇ, ਪਾਸਪੋਰਟ ਅਤੇ ਏਟੀਐਮ ਸਮੇਤ ਕਾਰ ਕਰ ਲਿਆ ਗ੍ਰਿਫਤਾਰ। ਬਾਕੀ ਤੁਸੀਂ ਖੁਦ ਸੁਣੋ ਪੁਲਿਸ ਦਾ ਕੀ ਹੈ ਕਹਿਣਾ। ਹਾਂਜੀ ਐਮਬੀਟੀ 18824 ਨੂੰ ਜੀ ਥਾਣਾ ਰਮਦਾਸ ਤੋਂ ਸਾਡੇ ਐਡਿਸ਼ਨਲ ਐਸਐਚਓ ਗੁਰਕਬਾਲ ਸਿੰਘ ਨੇ ਇਹਨਾਂ ਪਾਸ ਰੇਸ਼ਮ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਮਵਾਨ ਥਾਣਾ ਰਮਦਾਸ ਨੇ ਸਟੇਟਮੈਂਟ ਦਿੱਤੀ ਕਿ ਉਹ ਉਸ ਦਾ ਬੇਟਾ ਜਿਹੜਾ ਇਟਲੀ ਦੇ ਵਿੱਚ ਰਹਿੰਦਾ ਤੇ ਉਹਦੀ ਨੌ ਤੇ ਰੇਸ਼ਮ ਸਿੰਘ ਖੁਦ ਜਿਹੜਾ ਆਪਣੇ ਘਰ ਰਹਿੰਦੇ ਨੇ ਤੇ ਪਿੰਡ ਵਾਣ ਤੇ 17-18 ਦੀ ਦਰਮਿਆਨੀ ਰਾਤ ਨੂੰ ਰਿਸ਼ਮ ਸਿੰਘ ਨੇ 2:30 ਵਜੇ ਕਰੀਬ ਉੱਠ ਕੇ ਵੇਖਿਆ ਵੀ ਉਹਦੇ ਘਰ ਦੇ ਦਰਵਾਜ਼ੇ ਜਿਹੜੇ ਖੁੱਲੇ ਸੀਗੇ ਸਮਾਨ ਅਲਮਾਰੀਆਂ ਮੇਨ ਖੁੱਲੀਆਂ ਸੀਗੀਆਂ ਤੇ ਸਮਾਨ ਖੰਡ ਰਿਆ ਸੀਗਾ ਤੇ ਉਹਦੇ ਘਰ ਨੌ ਮੌਜੂਦ ਨਹੀਂ ਸੀ ਤੇ ਨਾਲ ਹੀ ਉਹਦੀ ਜਿਹੜੀ ਸਵਿਫਟ ਕਾਰ ਸੀ ਘਰੋਂ ਗਾਇਬ ਸੀਗੀ ਜਦੋਂ ਨੇ ਅਜਿਦਵਾਲਾ ਚੈੱਕ ਕੀਤਾ ਉਹਨੂੰ ਕਲੀਅਰ ਹੋਇਆ ਕਿਉਂਕਿ ਉਹ ਪਿਛਲੇ ਦਿਨਾਂ ਚ ਕੋਈ ਸ਼ੱਕ ਸੀਗਾ ਉਹਨੂੰ ਕਲੀਅਰ ਹੋਇਆ ਵੀ ਉਹਦੀ ਨੌ ਕਿਸੇ ਅਣਪਛਾਤੇ ਬੰਦੇ ਨਾਲ ਘਰ ਦਾ ਮੇਨ ਕੀਮਤੀ ਸਮਾਨ ਜਿਹਦੇ ਵਿੱਚ ਕਰੀਬ 15 ਟੋਲੇ ਸੋਨਾ ਉਹਨਾਂ ਦੇ ਪਾਸਪੋਰਟ ਤੇ ਉਹਨਾਂ ਦੀ ਸਵਿਫਟ ਕਾਰ ਜਿਹੜੀ ਲੈ ਕੇ ਤੇ ਉਹ ਗਾਇਬ ਹੋ ਗਈ ਸੀ ਜਿਸ ਤੇ ਅਸੀਂ ਥਾਣਾ ਰਮਦਾਸ ਦੇ ਵਿੱਚ ਮਕਫਰ थाना ਹਵਾਰ ਸਿੰਘ ਸਾਹਿਬ ਸਪਕਟਰ ਸਾਹਿਬ ਨੂੰ ਮਕਦਮਾ ਨੰਬਰ 83 ਮਿਤੀ 18 8 24 ਅੰਡਰ ਸੈਕਸ਼ਨ 305 ਬੀ 35 ਬੀ ਐਨ ਐਸ ਥਾਣਾ ਰਮਦਾਸ ਰਾਜ ਜੇਸੂ ਕੀਤਾ ਇਹਦੀ ਤਫਤੀਸ਼ ਜਿਹੜੀ ਆ ਟੈਕਨੀਕਲ ਤਰੀਕੇ ਨਾਲ ਕੀਤੀ ਤੇ ਵਧੀਆ ਤਪੀਸ਼ ਕਰਦਿਆਂ ਹੋਇਆਂ ਮੁੱਖ ਅਫਸਰ थाना ਰਮਦਾਸ ਦੀ ਟੀਮ ਵੱਲੋਂ ਜਿਹੜਾ ਇਹ ਉਸ ਦੀ ਜਿਹੜੀ ਆ ਰੇਸ਼ਨ ਸਿੰਘ ਦੀ ਨੌ ਪਰਨੀਤ ਕੌਰ ਤੇ ਉਸ ਦੇ ਨਾਲ ਸੁਖਪ੍ਰੀਤ ਸਿੰਘ ਏਲੀਅਸ ਸੁਖੀ ਸਨ ਬਲਕਾਰ ਸਿੰਘ ਵਾਸੀ ਗਗੋਮਾਲ ਜਿਹੜੇ ਕਿ ਇਹਨਾਂ ਦੇ ਦੋਹਾਂ ਦੇ ਆਪਸ ਵਿੱਚ ਸਬੰਧ ਸੀਗੇ ਇਹਨਾਂ نوਵਾਂ ਨੂੰ ਰਮਦਾਸ ਲਾਗੋਂ ਅਵਾਰਡ ਪਿੰਡ ਦੇ ਬਾਹਰੋਂ ਇਹਨਾਂ ਨੂੰ ਅਰੈਸਟ ਕੀਤਾ ਔਰ ਅਰੈਸਟ ਕਰਕੇ ਇਹਨਾਂ ਵੱਲੋਂ ਜਿਹੜਾ ਘਰੋਂ ਚੋਰੀ ਕੀਤਾ ਸਮਾਨ ਸੀਗਾ 15 ਟੋਲੇ ਸੋਨਾ ਤੇ ਨਾਲ ਇਦਾਂ ਦੇ ਜਿਹੜੇ પતિ ਪਤਨੀ ਦੇ ਪਾਸਪੋਰਟ ਤੇ ਹੋਰ ਕੁਝ ਕੀਮਤੀ ਸਮਾਨ ਦੇ ਨਾਲ ਚਾਰ ਪੰਜ ਇਹਨਾਂ ਦੇ ਏਟੀਐਮ ਸੀਗੇ ਉਹ ਸਾਰਾ ਕੁਝ ਬਰਾਮਦ ਕਰ ਲਿਆ। ਜੇ ਸਰ ਪਾਸਪੋਰਟ ਖੜਨ ਦੀ ਕੀ ਮੰਚਾ ਜੇ ਕਰੇ। ਪਾਸਪੋਰਟ ਕਈ ਵਾਰੀ ਅਸਲ ਦੇ ਵਿੱਚ ਇਹ ਕਾਰਨ ਸੀਗਾ ਵੀ ਇਹਨਾਂ ਦੇ ਜਿਹੜੀ ਨਾਂ ਸਹੁਰੇ ਦਾ ਆਪਸ ਵਿੱਚ ਸਬੰਧ ਜਿਹੜੇ ਪਰਿਵਾਰਕ ਤੌਰ ਤੇ ਠੀਕ ਨਹੀਂ ਸੀਗੇ। ਤੇ ਪਾਸਪੋਰਟ ਉਹਨਾਂ ਨੂੰ ਖਰਾਬ ਕਰਨ ਵਾਸਤੇ ਵੀ ਗਾਂ ਨਾ ਬੰਨ ਕੇ ਜਲਦੀ ਤੇ ਨਾ ਹੀ ਉਹ ਬਾਹਰ ਕਿਤੇ ਜਾ ਸਕਣਗੇ ਇਸ ਕਰਕੇ ਉੱਤਰਾ ਲੱਗ ਸਕਿਆ ਵੀ ਕਿੱਥੇ ਜਾ ਰਹੇ ਸੀ ਇੱਥੋਂ ਘਰੋਂ ਫਰਾਰ ਹੋ ਗਏ ਅਸਲ ਦੇ ਵਿੱਚ ਕਿਉਂਕਿ ਇਹਦਾ ਵਿਆਹ ਅਲਰੇਡੀ ਪਹਿਲਾਂ ਹੋਇਆ ਸੀਗਾ ਪ੍ਰਨੀਤ ਕੌਰ ਦਾ ਤੇ ਜਿਹੜਾ ਸੁਖਪ੍ਰੀਤ ਸੁਖੀ ਆ ਇਹਨਾਂ ਦੀ ਇਹਨਾਂ ਦੀ ਆਪਸ ਵਿੱਚ ਇਹ ਨੀਤ ਸੀ ਕਿ ਇਹ ਦੋਵੇਂ ਲਿਮਿਟਡ ਰਿਲੇਸ਼ਨ ਦੇ ਵਿੱਚ ਰਹਿਣਗੇ ਤੇ ਜਿਹੜਾ ਜਿਹੜੀ ਆ ਪਰਨੀਤ ਕੌਰ ਇਹਦੇ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਕਰਨੀ ਸੀ ਕਿ ਜਾਂ ਹਾਈ ਕੋਰਟ ਤੋਂ ਇਹ ਮਦਦ ਲੈਣੀ ਸੀ ਵੀ ਮੇਰਾ ਸਹੁਰਾ ਪਰਿਵਾਰ ਮੈਨੂੰ ਤੰਗ ਕਰਦਾ ਵਾ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਵਾ ਤੇ ਮੈਂ ਇਹ ਮੈਨੂੰ ਹਰ ਤਰੀਕੇ ਨਾਲ ਮੈਨੂੰ ਜਿਹੜੀਆਂ ਮੇਰੀਆਂ ਬੁਨਿਆਦੀ ਲੋੜਾਂ ਪੂਰੀਆਂ ਕਰਦਾ ਸੁਪੀ ਤੇ ਜਦੋਂ ਇਹ ਅਦਾਲਤ ਵੱਲੋਂ ਆਰਡਰ ਹੋ ਜਾਂਦੇ ਤੇ ਫਿਰ ਇਹ ਜਿਹੜਾ ਇਹਨਾਂ ਦਾ ਸਮਾਨ ਸੀਗਾ ਜਿਹੜਾ ਇਹ ਇਹਨਾਂ ਦਾ ਸੋਨਾ ਤੇ ਸਾਰਾ ਸਮਾਨ ਇਹਨਾਂ ਨੇ ਆਪ ਲੈ ਕੇ ਤੇ ਫਿਰ ਆਪਣੀ ਅਗਲੀ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਸੀ ਤੇ ਪਤਾ ਲੱਗਾ ਕਿੰਨੇ ਕੁ ਜੇ ਭੱਜੇ ਕਿਸ ਤਰ੍ਹਾਂ ਭੱਜੇ ਕੋਈ ਪਰਿਵਾਰ ਨੂੰ ਸੰਭਾਲਦੂ ਕੋਈ ਨਾ ਕੁਛ ਨਹੀਂ ਹਾਂਜੀ ਹਾਂਜੀ ਇਹਦੇ ਵਿੱਚ ਇਹ ਕਲੀਅਰ ਹੋਇਆ ਜੀ 17 18 ਦੀ ਰਾਤ ਨੂੰ ਇਹਨੇ ਉਹਨਾਂ ਨੂੰ ਕੋਈ ਸਮਝੀ ਚ ਪਾ ਕੇ ਦਿੱਤਾ ਜੀ ਜਿਹਦੇ ਨਾਲ ਉਹ ਨਾ ਨੀਂਬੇ ਹੋਸ਼ ਹੋ ਗਏ ਤੇ ਉਹ ਕਰੀਬ ਕਾਫੀ ਦਿਨ ਬੇਹੋਸ਼ ਰਹਿਣ ਤੋਂ ਬਾਅਦ ਉਹਨੇ ਜਨ ਨੂੰ ਇਹ ਆਪਣਾ ਸਸਮਾਨ ਲੈ ਕੇ ਨਿਕਲ ਗਏ ਤੇ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਉਹਨਾਂ ਨੂੰ ਪਤਾ ਲੱਗਾ ਤੇ ਜਦੋਂ ਪੁਲਿਸ ਨੂੰ ਤਲਾਸ਼ ਦਿੱਤੀ ਅਸੀਂ ਤੁਰੰਤ ਤਾਫੀਆਂ ਦਰਜ ਕਰਕੇ ਤੇ ਆਪਣੇ ਤਰੀਕੇ ਨਾਲ ਸਰ ਕਿੰਨੇ ਕੁ ਸਮੇਂ ਤੋਂ ਰਿਲੇਸ਼ਨਸ਼ਿਪ ਨੇ ਇਹ ਤਪਤੀਸ਼ਦਰਾ ਨੇ ਸਾਹਮਣੇ ਆਇਆ ਕਿ ਪਿਛਲੇ ਡੇਢ ਦੋ ਸਾਲ ਤੋਂ ਇਹਨਾਂ ਦੇ ਆਪਸੀ ਸੰਪਰਕ ਸੀ ਕਿਸ ਤਰੀਕੇ ਦਾ ਰਿਲੇਸ਼ਨ ਬੜਾ ਸੀ ਫੋਕਸ ਸੀ ਬੜਾ ਦੇਖੋ ਆਪਣਾ ਆਮ ਆਪਾਂ ਨੂੰ ਪਤਾ ਜੀ ਅੱਜ ਕੱਲ ਪਰਿਵਾਰ ਜਿਹੜੇ ਆ ਬਾਤ ਚੱਲ ਗਿਆ ਬੰਦਾ ਜਿਹੜਾ ਮੰਨ ਲਓ ਮੁੰਡਾ ਉੱਥੇ ਆਪਣੀ ਰੋਟੀ ਰੁਟੀ ਲਈ ਆਇਆ ਇੱਥੇ ਮਗਰ ਇਹਨੂੰ ਸਹੂਲਤਾਂ ਸਾਰੀਆਂ ਸੀਗੀਆਂ ਪੈਸਾ ਖੁੱਲਾ ਸੀਗਾ ਜੀ ਤੇ ਜਦੋਂ ਆਉਂਦੇ ਜਾਂਦੇ ਇਹਨਾਂ ਦੀ ਆਪਸੀ ਸੰਪਰਕ ਬਣੀ ਕੋਈ ਬੱਚਾ ਵੀ ਹੈਗਾ ਜੀ ਨਹੀਂ ਜੀ ਬੱਚਾ ਕੋਈ ਨਹੀਂ ਕੀਤਾ ਕੋਈ ਅਦਾਲਤ 'ਚ ਪੇਸ਼ ਕਰਤਾ ਕਿ ਹਾਂ ਜੀ ਅਦਾਲਤ 'ਚ ਪੇਸ਼ ਕਰਕੇ ਜੀ ਬਕਾਇਦਾ ਮੈਂ 2 ਦਿਨ ਦਾ ਰਿਮਾਂਡ ਲਿਆ ਗਿਆ ਸੀਗਾ ਰਿਮਾਂਡ ਤੋਂ ਬਾਅਦ ਇਹਨਾਂ ਨੇ ਜਿੰਨੀ ਚੋਰੀ ਕੀਤੀ 100% ਰਿਕਵਰੀ ਕੀਤੀ ਹੈ ਜਿਹੜਾ ਗਹਿਣਾ ਆ ਇਹ 8 ਲੱਖ ਤੇ 63 ਹਜ਼ਾਰ ਰੁਪਏ ਦਾ ਗਹਿਣਾ ਬਣਦਾ ਜੀ ਜਿਹੜਾ ਇਹਨਾਂ ਦਾ ਇਹਨਾਂ ਨੇ ਚੋਰੀ ਕੀਤਾ ਇਹ ਕਿੱਥੋਂ ਰਿਕਵਰੀ ਹੋਈ ਹੈ ਇਹ ਇਹਨਾਂ ਨੇ ਉੱਥੇ ਹੀ ਪਿੰਡ ਦੇ ਬਾਹਰ ਜਦੋਂ ਉੱਥੋਂ ਨਿਕਲੇ ਨੇ ਜੀ ਚੋਰੀ ਕਰਕੇ ਤੇ ਇਹ ਸਾਰਾ ਸਮਾਨ ਇਹਨਾਂ ਨੇ ਬਾਹਰ ਲੁਕਾਤਾ ਸੀਗਾ ਜੀ ਜਿਹੜਾ ਹੁਣ ਇਹਨਾਂ ਨੇ ਆਪਣੀ ਨਿਸ਼ਾਨਦੇਹੀ ਕਰਕੇ ਤੇ ਸਾਨੂੰ ਬਰਾਮਦ ਕੀਤਾ ਠੀਕ ਠਾਕ